ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab Kabaddi ਉੱਤੇ। ਦੋਸਤੋ, ਆਪਣੀ ਮਾਂ ਖੇਡ Kabaddi ਦੇ ਵੱਡੇ ਸੁਪਰਸਟਾਰ ਪਲੇਅਰ Gurpreet Jangiana ਦੇ ਵੱਲੋਂ ਇੱਕ ਫੇਸਬੁੱਕ ਉੱਤੇ ਪੋਸਟ ਜਿਹੜੀ ਸ਼ੇਅਰ ਕੀਤੀ ਗਈ ਹੈ, ਜਿਹਦੇ ਵਿੱਚ ਲਿਖਿਆ ਹੈ, ਮੇਰੇ ਜ਼ਿਲ੍ਹੇ ਦਾ ਇੱਕ ਵੱਡਾ ਜਿਹੜਾ Kabaddi ਕੱਪ ਹੋਇਆ ਸੀ, ਸਾਡੀ ਟੀਮ ਦਾ ਹਿਸਾਬ ਕਿਤਾਬ ਜਿਹੜਾ ਰਹਿੰਦਾ ਅਤੇ ਬਹਿ ਕੇ ਜਿਹੜਾ ਉਹ ਕਲੀਅਰ ਕਰ ਲਈਏ। ਮੈਨੂੰ ਬਹੁਤ ਟਾਈਮ ਹੋ ਗਿਆ ਕਹਿੰਦੇ ਨੂੰ, ਤੁਹਾਡੇ ਕਹਿਣ 'ਤੇ ਮੈਂ ਪਲੇਅਰਾਂ ਨੂੰ ਜਿਹੜੇ ਆਪਣੇ ਕੋਲੋਂ ਪੈਸੇ ਦੇ ਦਿੱਤੇ ਨੇ। ਅਤੇ ਨਾਲ ਲਿਖਿਆ ਦੋਸਤੋ ਕਿ ਮੇਰੇ ਕੋਲ ਜਿਹੜੀ ਰਿਕਾਰਡਿੰਗ ਹੈ ਉਹ ਵੀ ਹਜੇ ਤੱਕ ਪਈ ਹੋਈ ਹੈ। ਅਤੇ ਨਾਲ ਲਿਖਿਆ ਹੈ, ਅਜੇ ਵੀ ਮੈਂ ਕਿਸੇ ਦਾ ਨਾਂ ਨਹੀਂ ਲਿਖਿਆ, ਅਗਲੀ ਪੋਸਟ ਵਿੱਚ ਪਿੰਡ ਅਤੇ ਕਮੇਟੀ ਵਾਲਿਆਂ ਦਾ ਨਾਂ ਲਿਖ ਕੇ ਦੇਣਾ, ਭਰਾ ਬਣ ਕੇ ਨਾ ਮਜਬੂਰ ਕਰੋ, ਬਹਿ ਕੇ ਗੱਲ ਕਰ ਲਵੋ। ਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਬਾਰੇ ਕਮੈਂਟਾਂ ਵਿੱਚ ਇਹ ਵੀ ਲਿਖੋ ਅਤੇ ਨਾਲ ਤੁਹਾਨੂੰ ਕੀ ਲੱਗਦਾ ਕਿਹੜੇ ਪਿੰਡ ਦੀ ਇਹ ਕਮੇਟੀ ਹੈ ਜਿਨ੍ਹਾਂ ਦੇ ਨਾਲ ਦੋਸਤੋ Gurpreet Jangiana ਦਾ ਜਿਹੜਾ ਹਿਸਾਬ ਕਿਤਾਬ ਰਹਿੰਦਾ। ਬਾਕੀ ਦੋਸਤੋ, ਅੱਗੇ ਦੇਖਦੇ ਹਾਂ, ਜੋ ਵੀ ਆਪਾਂ ਨੂੰ ਜਾਣਕਾਰੀ ਮਿਲੂਗੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗਾ। ਇਹ ਸੀ ਅੱਜ ਦੀ ਵੀਡੀਓ, ਧੰਨਵਾਦ।